ਗੌੜੀ ਮਹੱਲਾ ਪਹਿਲਾ ਚੋਹਾ ਚੰਦਨੇ ਅੰਕ ਚੜਾਵਾਂ ਪਾਤ ਪਟੰਬਰ ਪਹਿਰ ਹੰਡਾਵਾਂ ਬਿਨ ਹਰ ਨਾਮ ਕਹਾਂ ਸੁਖ ਪਾਵਾਂ ਕਿਆ ਪਹਿਰੋ ਕਿਆ ਓੜ ਦਿਖਾਵਾਂ ਬਿਨ ਜਗਦੀਸ਼ ਕਹਾਂ ਸੁਖ ਪਾਵਾਂ ਰਹਾਉ ਕਾਨੀ ਕੁੰਡਲ ਗਲ ਮੋਤੀਆਂ ਦੀ ਮਾਲਾ ਲਾਲ निहाली ਫੂਲ ਗਲਾਲਾ ਬਿਨ ਜਗਦੀਸ਼ ਕਹਾਂ ਸੁਖ ਭਾਲਾ ਨੈਣ ਸਲੋਨੀ ਸੁੰਦਰ ਨਾਰੀ ਖੂੜ ਸ਼ਿੰਗਾਰ ਕਰੈ ਅਤ ਪਿਆਰੀ ਬਿਨ ਜਗਦੀਸ਼ ਭਜੇ ਨਿਤ ਖੁਆਰੀ ਦਰ ਕਰ ਮਹਿਲਾ ਸੀਜ ਸੁਖਾਲੀ ਅਹਨ ਸੁਫੂਲ ਵਿਛਾਵੈ ਮਾਲੀ ਬਿਨ ਹਰ ਨਾਮ ਸੋ ਦੇਹ ਦੁਖਾਲੀ ਹੈਵਰ ਗੈਵਰ ਨੇਜੇ ਵਾਜੇ ਲਸ਼ਕਰ ਨੇਬ ਖਵਾਸੀ ਪਾਜੇ ਬਿਨ ਜਗਦੀਸ਼ ਝੂਠੇ ਦੇਵਾਜੇ ਸਿੱਧ ਕਹਾਵੋ ਰਿੱਧ ਸਿੱਧ ਬਲਾਵ ਤਾਜ ਕੁਲ ਹੈ ਸਿਰ ਛਤਰ ਬਨਾਵ ਬਿਨ ਜਗਦੀਸ਼ ਕਹਾ ਸੱਚ ਪਾਵ ਖਾਨ ਮੁਲੂਕ ਕਹਾਵੋ ਰਾਜਾ ਅਬੇ ਤਬੇ ਕੂੜੇ ਹੈ ਪਾਜਾ ਬਿਨ ਗੁਰ ਸ਼ਬਦ ਨਾ ਸਵਰਸ ਕਾਜਾ ਹਉਮੈ ਮਮਤਾ ਗੁਰ ਸ਼ਬਦ ਵਿਸਾਰੀ ਗੁਰਮਤ ਜਾਨਿਆ ਰਿਧੈ ਮਰਾਰੀ ਪ੍ਰਣਵਤ ਨਾਨਕ ਸਰਨ ਤੁਮਾਰੀ ਗੌੜੀ ਮਹੱਲਾ ਪਹਿਲਾ ਸੇਵਾ ਏਕ ਨਾ ਜਾਣ ਸਿਵਰੇ ਪਰ ਪੰਚ ਬਿਆਦ ਤਿਆਗੈ ਕਵਰੇ ਭਾਏ ਮਿਲੈ ਸੱਚ ਸਾਚੈ ਸਾਚਰੀ ਐ ਸਾਰਾਮ ਭਗਤ ਜਨ ਹੋਈ ਹਰ ਗੁਣ ਗਾਏ ਮਿਲੈ ਮਲ ਧੋਈ ਰਹਾਉ ਉੰਦੋ ਕਵਲ ਸਗਲ ਸੰਸਾਰੈ ਦੁਰਮਤਿ ਅਗਨ ਜਗਤ ਪਰਜਾਰੈ ਸੋ ਉਬਰੈ ਗੁਰ ਸ਼ਬਦ ਵਿਚਾਰੈ ਭ੍ਰਿੰਗ ਪਤੰਗ ਕੁੰਚਰ ਅਰਮੀਨਾ ਮਿਰਗ ਮਰੈ ਸਹਿ ਆਪਣਾ ਕੀਨਾ ਤ੍ਰਿਸ਼ਨਾ ਰਾਚ ਤਤ ਨਹੀਂ ਬੀਨਾ ਕਾਮ ਚਿਤੈ ਕਾਮਣ ਹਿਤਕਾਰੀ ਕਰੋਧ ਬਨਾਸੈ ਸਗਲ ਵਿਕਾਰੀ ਪਤ ਮਤ ਖੋਵਹਿ ਨਾਮ ਵਿਸਾਰੀ ਪਰ ਘਰ ਚੀਤ ਮਨ ਮੁਖ ਡੋਲਾਏ ਗਲ ਜੀਵਰੀ ਧੰਦੇ ਲਪਟਾਏ ਗੁਰਮਕਸ਼ੂਟ ਸਹਰ ਗੁਣ ਗਾਏ ਜਿਉ ਤਨ ਵਿਧਵਾ ਪਰ ਕੋ ਦੇਈ ਕਾਮ-ਦਾਮ-ਚਿੱਤ ਪਰਵਸਸੇ ਬਿਨ ਪੇਰ ਤ੍ਰਿਪਤ ਨਾ ਕਬ ਹੂੰ ਹੋਈ ਪੜ-ਪੜ ਪੋਥੀ ਸਿਮਰਤ ਪਾਠਾ ਵੇਦ ਪ੍ਰਾਣ ਪੜੈ ਸੁਣ ਠਾਟਾ ਬਿਨ ਰਸ ਰਾਤੀ ਮਨ ਬਹੁ ਨਾਟਾ ਜਿਉ ਚਾਤ੍ਰਿਕ ਜਲ ਪ੍ਰੇਮ ਪਿਆਸਾ ਜਿਉ ਮੀਨਾ ਜਲ ਮਾਹੇ ਉਲਾਸਾ ਨਾਨਕ ਹਰ ਰਸ ਪੀ ਤ੍ਰਿਪਤਾਸਾ ਗੌੜੀ ਮਹੱਲਾ ਪਹਿਲਾ ਹੱਥ ਕਰ ਮਰੈ ਨਾ ਲੇਖੈ ਪਾਵੇ ਵੇਸ ਕਰੇ ਬਹੁ ਭਸਮ ਲਗਾਵੇ ਨਾਮ ਵਿਸਾਰ ਬਹੁਰ ਪਛਤਾਵੇ ਤੂੰ ਮਨ ਹਰ ਜੀਉ ਤੂੰ ਮਨ ਸੁਖ ਨਾਮ ਵਿਸਾਰ ਸਹਿ ਜਮ ਦੁਖ ਰਹਾਉ ਜੋ ਆ ਚੰਦਨ ਅਗਰ ਕਪੂਰ ਮਾਇਆ ਮਗਨ ਪਰਮ ਪਦ ਦੂਰ ਨਾਮ ਵਿਸਾਰਿਆ ਸਭ ਕੂੜੋ ਕੂਰ ਨੇਜੇ ਬਾਜੇ ਤਖਤ ਸਲਾਮ ਅਦਕੀ ਕ੍ਰਿਸ਼ਨਾ ਵਿਆਪੇ ਕਾਮ ਬਿਨ ਹਰ ਜਾਚੇ ਭਗਤ ਨਾ ਨਾਮ ਵਾਦ ਅਹੰਕਾਰ ਨਾਹੀ ਪ੍ਰਭ ਮੇਲਾ ਮਨ ਦੇ ਪਾਵਹਿ ਨਾਮ ਸੁਹਿਲਾ ਦੂਜੇ ਭਾਇ ਅਗਿਆਨ ਦੁਹਿਲਾ ਬਿਨ ਦਮ ਕੇ ਸੌਦਾ ਨਹੀਂ ਹਾਟ ਬਿਨ ਬੋਹਿਤ ਸਾਗਰ ਨਹੀਂ ਵਾਟ ਬਿਨ ਗੁਰ ਸੇਵੇ ਘਾਟੇ ਘਾਟ ਤਿਸਕੋ ਵਾਹ ਵਾਹ ਜੇ ਵਾਟ ਦਿਖਾਵੇ ਤਿਸਕੋ ਵਾਹ ਵਾਹ ਜੇ ਸ਼ਬਦ ਸੁਣਾਵੇ ਤਿਸਕੋ ਵਾਹ ਵਾਹ ਜੇ ਮੇਲ ਮਲਾਵੇ ਵਾਹ ਵਾਹ ਤਿਸਕੋ ਜਿਸ ਕਾ ਇਹੋ ਜੀਉ ਗੁਰ ਸ਼ਬਦੀ ਮਤ ਅੰਮ੍ਰਿਤ ਪੀਉ ਨਾਮ ਵਡਾਈ ਤੁਧ ਪਾਣੈ ਦੀਉ ਨਾਮ ਬਿਨਾ ਕਿਉ ਜੀਵਾ ਮਾਏ ਆਨੰਦ ਨੇ ਜਪਤ ਰਹੋ ਤੇਰੀ ਸਰਣਾਇ ਨਾਨਕ ਨਾਮ ਰਤੇ ਪਤ ਪਾਏ ਗੌੜੀ ਮੁਹੱਲਾ ਪਹਿਲਾ ਹਉ ਮੈਂ ਕਰਤਿ ਭੇਖੀ ਨਹੀਂ ਜਾਣਿਆ ਗੁਰਮੁਖ ਭਗਤ ਵਿਰਲੇ ਮਨ ਮਾਨਿਆ ਹਉ ਹਉ ਕਰਤ ਨਹੀਂ ਸੱਚ ਪਾਈਐ ਹਉ ਮੈਂ ਜਾਇ ਪਰਮ ਪਦ ਪਾਈਐ ਰਹਾਉ ਹਉ ਮੈਂ ਕਰ ਰਾਜੇ ਬਹੁ ਧਾਵੈ ਹਉ ਮੈਂ ਖਪਹਿ ਜਨਮ ਮਰ ਆਵੈ ਹਉ ਮੈਂ ਨਿਵਰੈ ਗੁਰ ਸ਼ਬਦ ਵਿਚਾਰੈ ਚੰਚਲ ਮਤ ਤਿਆਗੈ ਪੰਚ ਸੰਗਾਰੈ ਅੰਤਰ ਸਾਚ ਸਹਿਜ ਘਰ ਆਵੈ ਰਾਜਨ ਜਾਣ ਪਰਮ ਗਤ ਪਾਵੈ ਸੱਚ ਕਰਨੀ ਗੁਰ ਭਰਮ ਚਕਾਵੇ ਨਿਰਪਉ ਕੈ ਘਰ ਤਾੜੀ ਲਾਵੇ ਹਉ ਹਉ ਕਰ ਮਰਨਾ ਕੀ ਆ ਪਾਵੈ ਪੂਰਾ ਗੁਰ ਭੇਟੇ ਸੋ ਝਗਰ ਚਕਾਵੇ ਜੇਤੀ ਹੈ ਤੇਤੀ ਕਿਹੋ ਨਾਹੀ ਗੁਰਮਖ ਗਿਆਨ ਭੇਟ ਗੁਣ ਗਾਹੀ ਹਉ ਮੈਂ ਬੰਦਨ ਬੰਦ ਪੁਹਾਵੇ ਨਾਨਕ RAM ਭਗਤ ਸੁਖ ਪਾਵੈ ਗੌੜੀ ਮਹੱਲਾ ਪਹਿਲਾ ਪ੍ਰਥਮੇ ਬ੍ਰਹਮਾ ਕਾਲੇ ਕਰ ਆਇਆ ਬ੍ਰਹਮ ਕਮਲ ਪਿਆਲ ਨਾ ਪਾਇਆ ਆਗਿਆ ਨਹੀਂ ਲੀਨੀ ਭਰਮ ਭਲਾਇਆ ਜੋ ਉਪਜੈ ਸੋ ਕਾਲ ਸੰਘਾਰਿਆ ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ ਰਹਾਉ ਮਾਇਆ 모ਹੇ ਦੇਵੀ ਸਭ ਦੇਵਾ ਕਾਲ ਨਾ ਛੋੜੈ ਬਿਨ ਗੁਰ ਕੀ ਸੇਵਾ ਉਹ ਅਬਦਾਸੀ ਅਲਖ ਅਭੇਵਾ ਸੁਲਤਾਨ ਖਾਨ ਬਾਦਸ਼ਾਹ ਨਹੀਂ ਰਹਿਣਾ ਨਾਮੋ ਭੂਲੇ ਜਮ ਕਾ ਦੁਖ ਸਹਿਣਾ ਮੈਂ ਧਰ ਨਾਮ ਜਿਉ ਰਾਖੋ ਰਹਿਣਾ ਚੌਧਰੀ ਰਾਜੇ ਨਹੀਂ ਕਿਸੈ ਮੁਕਾਮ ਸਾਹਾ ਮਰਹਿ ਸੰਚਹਿ ਮਾਇਆ ਨਾਮ ਮੈਂ ਧਨ ਦੀਜੈ ਹਰ ਅੰਮ੍ਰਿਤ ਨਾਮ ਰਈਤ ਮਹਿਰ ਮੁਕੱਦਮ ਸਿਕਦਾਰ ਨਿਹਚਲ ਕੋਏ ਨਾ ਦਿਸੈ ਸੰਸਾਰੈ ਆਪ ਪਰਿਓ ਕਾਲ ਕੂੜ ਸਿਰ ਮਾਰੇ ਨਿਸ਼ਚਲ ਏਕ ਸੱਚਾ ਸੱਚ ਸੋਈ ਜਿਨ ਕਰ ਸਾਜੀ ਤਿਨੈ ਸਭ ਗੋਈ ਉਹ ਗੁਰਮੁਖ ਜਾਪੈ ਤਾਂ ਪਤ ਹੋਈ ਕਾਜੀ ਸੇਖ ਭੇਖ ਫਕੀਰਾ ਵੱਡੇ ਕਹਾਵਹਿ ਹਉਮੈ ਤਨ ਪੀਰਾ ਕਾਲ ਨਾ ਛੋੜੈ ਬਿਨ ਸਤਗੁਰ ਕੀ ਧੀਰਾ ਕਾਲ ਜਾਲ ਜਿਹਾ ਅਰਣੈਣੀ ਕਾਮੀ ਕਾਲ ਸੁਣੈ ਬਿਖ ਬੈਣੀ ਬਿਨ ਸ਼ਬਦੈ ਮੂਠੇ ਦੇ ਨਰੈਣੀ ਹਿਰਦੈ ਸਾਚ ਵਸੈ ਹਰ ਨਾਏ ਕਾਲ ਨਾ ਜੋਹੇ ਸਕੈ ਗੁਣ ਗਾਏ ਨਾਨਕ ਗੁਰਮੁਖ ਸ਼ਬਦ ਸੁਮਾਏ ਗੌੜੀ ਮਹੱਲਾ ਪਹਿਲਾ ਬੋਲੈ ਸਾਚ ਮਿੱਥਿਆ ਨਹੀਂ ਰਾਈ ਚੱਲੈ ਗੁਰਮੁਖ ਹੁਕਮ ਰਜਾਈ ਰਹਿ ਅਤੀਤ ਸੱਚੇ ਸਰਨਾਈ ਸੱਚ ਕਰ ਬੈਸੈ ਕਾਲ ਨਾ ਜੋ ਹੈ ਮਨਮੁਖ ਕਉ ਆਵਤ ਜਾਵਤ ਦੁਖ ਮੋਹ ਹੈ ਰਹਾਉ ਅਪਿਓ ਪਿਓ ਅਕਥ ਕਥ ਰਹੀਐ ਨਿਜ ਕਰ ਬਹਿਸ ਸਹਿਜ ਘਰ ਲਈਐ ਹਰ ਰਸ ਮਾਤੇ ਏਹੋ ਸੁਖ ਕਹੀਐ ਗੁਰਮਤਿ ਚਾਲ ਨਿਸ਼ਚਲ ਨਹੀਂ ਡੋਲੇ ਗੁਰਮਤਿ ਸਾਚ ਸਹਿਜ ਹਰ ਬੋਲੇ ਪੀਵੇ ਅੰਮ੍ਰਿਤ ਤਤ ਬਰੋਲੇ ਸਤਗੁਰ ਦੇਖਿਆ ਦੀਖਿਆ ਲਈਨੀ ਮਨ ਤਨ ਅਰਪਿਉ ਅੰਤਰ ਗਤ ਕੀਨੀ ਗਤ ਮਿਤ ਪਾਈ ਆਤਮ ਚੀਨੀ ਭੋਜਨ ਨਾਮ ਨਿਰੰਜਨ ਸਾਰ ਪਰਮ ਹੰਸ ਸਚ ਜੋਤ ਅਪਾਰ ਜਹ ਦੇਖੋ ਤਹ ਏਕ ਅੰਕਾਰ ਰਹਿ ਨਿਰਾਲਮ ਏਕਾ ਸਚ ਕਰਨੀ ਪਰਮ ਪਦ ਪਾਇਆ ਸੇਵਾ ਗੁਰ ਚਰਨੀ ਮਨ ਤੇ ਮਨ ਮਾਨਿਆ ਚੂਕੀ ਅਹੰ ਭਰਮਣੀ ਇਨ ਬਿਦ ਕੌਣ ਕੌਣ ਨਹੀਂ ਤਾਰਿਆ ਹਰ ਜਸ ਸੰਤ ਭਗਤ ਨਿਸਤਾਰਿਆ ਪ੍ਰਭ ਪਾਏ ਹਮ ਅਵਰ ਨਾ ਭਾਰਿਆ ਸਾਚ ਮਹਿਲ ਗੁਰ ਅਲਖ ਲਖਾਇਆ ਨਿਸ਼ਚਲ ਮਹਿਲ ਨਹੀਂ ਛਾਇਆ ਮਾਇਆ ਸਾਚ ਸੰਤੋਖੇ ਭਰਮ ਚੁਕਾਇਆ ਜਿਨ ਕੈ ਮਨ ਵਸਿਆ ਸਚ ਸੋਈ ਤਿਨ ਕੀ ਸੰਗਤ ਗੁਰਮਕ ਹੋਈ ਨਾਨਕ ਸਾਚ ਨਾਮ ਮਲ ਖੋਈ ਗੌੜੀ ਮਹਲ